ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਮੈਂ ਇਸ ਵੇਲੇ ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰਾਂ ਦੇ ਨਾਲ ਹਾਂ ਔਰ ਅਸੀਂ ਇਸ ਵੇਲੇ ਪਟਿਆਲਾ ਦੀ ਉਸ ਜਗ੍ਹਾ ਤੇ ਹਾਂ ਜਿੱਥੇ ਕਿ ਕਦੇ ਇੱਥੇ ਆਪਣਾ ਮਾਡਲ ਟਾਊਨ ਡਰੇਨ ਹੋਇਆ ਕਰਦੀ ਸੀ, ਜਿਹੜੀ ਕਿ ਬਰਸਾਤੀ ਨਾਲਾ ਜਿਸ ਨੂੰ ਕਿਹਾ ਜਾਂਦਾ, ਉਹ ਹੋਇਆ ਕਰਦੀ ਸੀ ਡਰੇਨੇਜ ਵਿਭਾਗ ਦੀ। ਲੇਕਿਨ ਲੋਕਾਂ ਦੀ ਮੰਗ ਦੇ ਅਨੁਸਾਰ, ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਦੀ ਮੰਗ ਦੇ ਅਨੁਸਾਰ, ਤਮਾਮ ਇਸ ਇਲਾਕੇ ਦੀ ਮੰਗ ਦੇ ਅਨੁਸਾਰ, ਲੋਕਾਂ ਦੀ ਮੰਗ ਇਹ ਸੀ ਕਿ ਇਸ ਨੂੰ ਢੱਕਿਆ ਜਾਵੇ ਔਰ ਇਸ ਨੂੰ ਪਾਈਪ ਸਿਸਟਮ ਨਾਲ ਇਸ ਨੂੰ ਢੱਕ ਕੇ ਗੌਰਮੈਂਟ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਅੱਜ ਕੱਲ੍ਹ ਸਾਡੇ ਹੈਲਥ ਮਿਨਿਸਟਰ ਪੰਜਾਬ ਨੇ, ਉਹਨਾਂ ਦੇ ਮਿਹਨਤ ਸਦਕੇ ਇਹ ਪੂਰੀ ਡਰੇਨ ਨੂੰ ਬੰਦ ਕਰਕੇ ਪਾਈਪ ਸਿਸਟਮ ਪਾ ਕੇ ਇਸ ਨੂੰ ਬਹੁਤ ਵਧੀਆ ਬਣਾ ਕੇ ਇੱਥੇ ਇੱਕ ਪਾਰਕ ਬਣਾ ਦਿੱਤਾ ਗਿਆ ਹੈ। ਆਪਾਂ ਸਾਰੀ ਗੱਲਬਾਤ ਵੀ ਕਰਾਂਗੇ, ਇਹਨਾਂ ਕੋਲੋਂ ਪੁੱਛਾਂਗੇ ਵੀ ਇਹ ਕਿੰਨਾ ਕੁ ਇਹਨਾਂ ਨੇ ਡਿਵੈਲਪ ਕੀਤਾ ਹੈ। ਲੇਕਿਨ ਮੈਂ ਆਦਰਸ਼ ਵੈਲਫੇਅਰ ਸੁਸਾਇਟੀ ਜਿਹੜੀ ਹੈ, ਉਹਨਾਂ ਦੀ ਬਹੁਤ ਸ਼ਲਾਘਾ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਉੱਦਮ ਕਰਕੇ ਲਗਭਗ ਇਸ 2-3 ਕਿਲੋਮੀਟਰ ਦੇ ਵਿੱਚ ਇੱਕ ਪਾਰਕ ਡਿਵੈਲਪ ਕੀਤਾ ਹੈ। ਸਾਰੀ ਗੱਲਬਾਤ ਤੁਹਾਨੂੰ ਸੁਣਾਵਾਂਗੇ। ਪਹਿਲਾਂ ਆਪਾਂ ਬੂਟਾ ਲਾ ਲਈਏ। ਹਾਂਜੀ, ਲਗਾਓ ਜੀ, ਬੂਟਾ ਲਗਾਓ ਜੀ। ਦੋਸਤੋ, ਮੈਂ ਕਿਤੇ ਲਿਖਿਆ ਸੀਗਾ, ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ, ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ, ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ, ਹੁਣ ਧਰਤੀ 'ਚ ਮੁੱਕਦਾ ਜਾਵੇ ਪਾਣੀ, ਪਰ ਅਸਾਂ ਤਾਂ ਝੋਨੇ ਲਾਉਣੇ ਨੇ। ਮੋਰ ਪੈਲਾਂ ਪਾਵਣ ਨਾ, ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਜੇ ਕਵਿਤਾ ਪਸੰਦ ਆਈ ਹੈ ਤਾਂ ਤਾੜੀ ਮਾਰ ਦਿਓ ਇੱਕ ਵਾਰ। ਦੋਸਤੋ, ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਇਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਦੀ ਕੀ ਪਲੈਨਿੰਗ ਹੈ ਭਵਿੱਖ ਦੇ ਅੰਦਰ। ਦੋਸਤੋ, ਮੈਂ ਇਸ ਵੇਲੇ Rajesh sharma Basant ritu YouTube channel ਤੋਂ ਇਸ ਵੇਲੇ ਦੋਸਤੋ ਮੈਂ ਬਹੁਤ ਹੀ ਪਿਆਰੀ ਜਗ੍ਹਾ ਤੇ ਖੜ੍ਹਾ ਹਾਂ, ਜਿੱਥੇ ਕਿ ਇਹ ਇੱਕ 2 ਕਿਲੋਮੀਟਰ ਦਾ ਇੱਕ ਪਾਰਕ ਹੈ, ਜਿਹੜਾ ਕਿ ਇੱਥੇ ਦੀ ਆਦਰਸ਼ ਵੈਲਫੇਅਰ ਸੁਸਾਇਟੀ, ਪਾਰਕ ਸੁਸਾਇਟੀ ਵੱਲੋਂ ਇਹ ਬਣਾਇਆ ਗਿਆ ਹੈ ਔਰ ਉਹ ਮੈਂਬਰ ਤਮਾਮ ਇਸ ਪਾਰਕ ਦੀ ਸੇਵਾ 'ਚ ਲੱਗੇ ਹੋਏ ਨੇ ਔਰ ਬੜਾ ਹੀ ਪਿਆਰਾ ਦ੍ਰਿਸ਼ ਹੈ, ਹਰ ਪਾਸੇ ਦਰਖਤ ਹੀ ਦਰਖਤ ਨੇ। ਔਰ ਮੈਂ ਇਹਨਾਂ ਸਾਰੇ ਜਿੰਨੇ ਵੀ ਵੈਲਫੇਅਰ ਸੁਸਾਇਟੀ ਦੇ ਮੈਂਬਰ ਨੇ, ਜਿਨ੍ਹਾਂ ਨੇ ਕਿ ਇਹ ਇੱਕ 2-3 ਕਿਲੋਮੀਟਰ ਦਾ ਇੱਕ ਪਾਰਕ ਇਹ ਡਿਵੈਲਪ ਕੀਤਾ ਹੈ, 5000 ਲਗਭਗ ਇਹਨਾਂ ਨੇ ਪੌਦੇ ਲਗਾਏ ਨੇ ਔਰ ਜਿਹੜਾ ਕਿ ਬਹੁਤ ਹੀ ਪਟਿਆਲਾ ਦੀ ਇੱਕ ਇਹ ਬਹੁਤ ਵਧੀਆ ਖੂਬਸੂਰਤ ਗ੍ਰੀਨ ਬੈਲਟ ਨੂੰ ਇਹਨਾਂ ਨੇ ਡਿਵੈਲਪ ਕੀਤਾ ਹੈ। ਔਰ ਮੈਂ ਇਹਨਾਂ ਸਾਰੇ ਤਮਾਮ ਮੈਂਬਰਾਂ ਨੂੰ ਇਹ ਗ੍ਰੀਨ ਬੈਲਟ ਡਿਵੈਲਪ ਕਰਨ ਲਈ ਮੁਬਾਰਕਾਂ ਵੀ ਦਿੰਦਾ ਹਾਂ। ਦੋਸਤੋ, ਇਹ ਬਹੁਤ ਹੀ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਜਿਹੜੀ ਗ੍ਰੀਨ ਬੈਲਟ ਹੈ, ਇੱਕ ਪਟਿਆਲੇ ਦੀ ਸ਼ਾਨ ਬਣ ਜਾਵੇਗੀ। ਔਰ ਕਿਉਂ ਨਾ ਬਣੇ, ਕਿਉਂਕਿ ਜਿੱਥੇ ਇੱਥੇ ਨੇਕ ਬੰਦਿਆਂ ਨੇ ਆਪਣਾ ਪਸੀਨਾ ਬਹਾਇਆ ਹੈ ਔਰ ਪਸੀਨਾ ਬਹਾ ਕੇ ਇਹ 5-7 ਹਜ਼ਾਰ ਬੂਟੇ ਲਾਏ ਨੇ, ਤਮਾਮ ਦੂਰ ਤੱਕ ਜਿੱਥੇ ਤੱਕ ਦੇਖਾਂਗਾ, ਦੇਖ ਰਿਹਾ ਹਾਂ, ਪੌਦੇ ਹੀ ਪੌਦੇ ਨੇ। ਮੈਂ ਇਹਨਾਂ ਨੂੰ ਮੁਬਾਰਕਾਂ ਦਿੰਦਾ ਹਾਂ, ਸਾਰੀ ਵੈਲਫੇਅਰ ਸੁਸਾਇਟੀ ਨੂੰ, ਕਿ ਇਸੀ ਤਰ੍ਹਾਂ ਕੰਮ ਕਰਦੇ ਰਹਿਣ ਔਰ ਸਮਾਜ ਦੀ ਸੇਵਾ 'ਚ ਲੱਗੇ ਰਹਿਣ, ਪਰ ਵਾਤਾਵਰਣ ਬਚਾਉਣ ਵਿੱਚ ਆਪਣਾ ਸਹਿਯੋਗ ਦੇਣ। ਬਹੁਤ ਬਹੁਤ ਸ਼ੁਕਰੀਆ। Thank you ਜੀ, thank you.
ਜਦ ਕਦੇ ਵੀ ਮੈਂ ਪਲਾਂਟੇਸ਼ਨ ਦੇ ਪ੍ਰੋਗਰਾਮ 'ਚ ਜਾਂਦਾ ਹਾਂ ਜਾਂ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਤਮਾਮ, ਅਸੀਂ ਬਸੰਤ ਰਿਤੂ ਕਲੱਬ ਵੱਲੋਂ ਹੁਣ ਤੱਕ 2000 ਤੋਂ ਲੈ ਕੇ ਅਸੀਂ ਹੁਣ ਤੱਕ 35 ਲੱਖ ਰੁਪਇਆ ਖਰਚ ਕਰਕੇ ਪੰਜਾਬ ਦੇ 500 ਪਿੰਡਾਂ ਵਿੱਚ ਅਸੀਂ 3.5 ਲੱਖ ਪੌਦਾ ਲਗਾ ਚੁੱਕੇ ਹਾਂ। ਇਹ ਮੁਹਿੰਮ ਸਾਡੀ ਜਾਰੀ ਹੈ। ਬੜੀ ਖੁਸ਼ੀ ਹੁੰਦੀ ਹੈ ਜਦ ਕੋਈ ਸੁਸਾਇਟੀ ਵਾਲੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਪੌਦੇ ਲਗਾਉਣ ਦਾ, ਵਾਤਾਵਰਣ ਦਾ ਬਚਾਉਣ ਦਾ ਕੰਮ ਕਰਦੇ ਨੇ, ਆਪਣੀ ਨਿੱਜੀ ਜ਼ਿੰਦਗੀ ਨੂੰ ਪਿੱਛੇ ਕਰਕੇ ਲੋਕਾਂ ਲਈ ਜੀਣ ਦਾ ਉਤਸ਼ਾਹ ਪੈਦਾ ਕਰਦੇ ਨੇ। ਤਾਂ ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਮੈਂ ਕਿਤੇ ਲਿਖਿਆ ਸੀ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਾਹਣੇ ਰੁੱਖਾਂ ਦੀ ਸ਼ਾਨ ਹਾਣੀਆਂ, ਥੱਕ ਟੁੱਟ ਕੇ ਜੇ ਬਹਿ ਜਾਵੇ ਕੋਈ ਇਹਨਾਂ ਦੀ ਛਾਵੇਂ, ਤਾਂ ਪੱਤਰ ਇਹਨਾਂ ਦੇ ਗੀਤਾਂ ਦੀ ਖਾਨ ਹਾਣੀਆਂ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ। ਆਓ ਦੋਸਤੋ, ਗੱਲ ਕਰਦੇ ਹਾਂ।
ਆਜੋ, ਆਜੋ।
ਆਓ ਗੱਲ ਕਰਦੇ ਹਾਂ। ਹਾਂਜੀ, ਆਪ ਜੀ ਦਾ ਸ਼ੁਭ ਨਾਮ ਜੀ?
ਬਚਿੱਤਰ ਸਿੰਘ, ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਦਾ ਜਨਰਲ ਸੈਕਟਰੀ।
ਅੱਛਾ ਜੀ, ਸਰਦਾਰ ਬਚਿੱਤਰ ਸਿੰਘ ਜੀ, ਜਿਹੜਾ ਇਹ ਮਾਡਲ ਟਾਊਨ ਡਰੇਨ ਸੀ, ਜਿਹੜਾ ਤੁਸੀਂ ਇਲਾਕਾ ਨਿਵਾਸੀਆਂ ਨੇ, ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨੇ, ਤਮਾਮ ਮੈਂਬਰਾਂ ਨੇ ਜਿਹੜਾ ਉੱਦਮ ਕੀਤਾ ਕਿ ਇਸ ਨੂੰ, ਇਲਾਕੇ ਨੂੰ ਖੂਬਸੂਰਤ ਬਣਾਇਆ ਜਾਵੇ, ਔਰ ਮੈਂ ਧੰਨਵਾਦ ਵੀ ਕਰਦਾ ਪੰਜਾਬ ਸਰਕਾਰ ਦਾ, ਔਰ ਖਾਸ ਤੌਰ ਤੇ ਆਪਾਂ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਹੈਲਥ ਮਿਨਿਸਟਰ ਪੰਜਾਬ ਨੇ, ਉਹਨਾਂ ਨੇ ਇਲਾਕਾ ਨਿਵਾਸੀਆਂ ਦੀ ਇਸ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਇਸ ਨੂੰ ਪਾਈਪ ਸਿਸਟਮ ਪਾ ਕੇ ਇਸ ਨੂੰ, ਨਾਲੇ ਨੂੰ, ਡਰੇਨ ਨੂੰ ਢੱਕ ਦਿੱਤਾ। ਤਾਂ ਤੁਸੀਂ ਇਹ ਦੱਸੋ ਕਿ ਇਹ ਕਿੰਨੇ ਕਿਲੋਮੀਟਰ ਵਿੱਚ ਤੁਸੀਂ ਆਪਣਾ ਜਿਹੜਾ ਪਾਰਕ ਹੈ ਡਿਵੈਲਪ ਕੀਤਾ ਹੈ?
ਇਹ ਭਾਦਸੋਂ ਰੋਡ ਤੋਂ, ਟਿਵਾਣਾ ਚੌਂਕ ਤੋਂ ਲੈ ਕੇ ਅਬਲੋਵਾਲ ਪਿੰਡ ਤੱਕ ਲਗਭਗ 2 ਕਿਲੋਮੀਟਰ ਲੰਬਾ ਪਾਰਕ ਹੈ। ਇਹ ਸਰਕਾਰ ਨੇ ਪਾਰਕ ਬਣਾ ਕੇ ਸਾਨੂੰ ਦਿੱਤਾ। ਅਸੀਂ ਇਹਦੀ ਮੇਨਟੇਨੈਂਸ ਵਾਸਤੇ ਤੁਰੰਤ ਵੈਲਫੇਅਰ ਸੁਸਾਇਟੀ ਬਣਾ ਕੇ ਰਜਿਸਟਰਡ ਕਰਵਾਈ ਹੈ। ਅੱਜ ਸਾਡੀ ਵੈਲਫੇਅਰ ਸੁਸਾਇਟੀ ਦੇ ਵਿੱਚ 95 ਮੈਂਬਰ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਵੈਲ ਕੁਆਲੀਫਾਈਡ, ਜਿਵੇਂ ਡਾਕਟਰ ਭਾਸਕਰ ਜੀ ਖੜ੍ਹੇ ਨੇ, ETO ਸਾਹਿਬ ਖੜ੍ਹੇ ਨੇ, ਜੈਨ ਸਾਹਿਬ ਖੜ੍ਹੇ ਨੇ। ਸਾਡੀ ਸੁਸਾਇਟੀ ਦੇ ਵਿੱਚ ਹਰ ਤਰ੍ਹਾਂ ਦੇ ਪੜ੍ਹੇ ਲਿਖੇ ਵਾਤਾਵਰਨ ਪ੍ਰੇਮੀ ਸਾਡੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਵਾਤਾਵਰਨ ਪ੍ਰੇਮੀਆਂ ਦੀ ਮਦਦ ਦੇ ਨਾਲ ਅਸੀਂ ਕੰਟਰੀਬਿਊਸ਼ਨ ਕਰਕੇ ਇਸ ਪਾਰਕ ਨੂੰ ਪਾਲ ਰਹੇ ਹਾਂ। ਸਾਡੇ ਕੋਲੇ ਉਹ ਸਾਥੀ ਖੜ੍ਹੇ ਨੇ ਜਿਨ੍ਹਾਂ ਨੇ ਧੁੰਦਾਂ ਦੇ ਵਿੱਚ ਵੀ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਇਹ ਬੂਟੇ ਪਾਲੇ ਨੇ। ਅੱਜ ਅਸੀਂ ਇਹਦੇ ਵਿੱਚ ਲਗਭਗ 5000 ਬੂਟਾ ਪਾਲ ਚੁੱਕੇ ਹਾਂ। ਅੱਜ 250 ਬੂਟਾ ਇਹਦੇ ਵਿੱਚ ਨਵਾਂ ਲਾਉਣ ਚੱਲੇ ਹਾਂ।
ਸੁਪਰਡੈਂਟ ਸਾਹਿਬ, ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕਦਾ, ਮੈਂ ਸਾਰੇ ਮੈਂਬਰਾਂ ਨੂੰ ਕਹੂੰਗਾ ਕਿ ਬਹੁਤ ਵਧੀਆ ਗੱਲ ਕੀਤੀ ਹੈ ਸਰਦਾਰ ਬਚਿੱਤਰ ਸਿੰਘ ਜੀ ਨੇ ਕਿ ਤੁਸੀਂ 5000 ਪੌਦਾ ਲਗਾਇਆ ਔਰ ਤੁਸੀਂ ਕਿੰਨਾ ਹੋਰ ਲਾਉਣ ਜਾ ਰਹੇ ਹੋ?
250 ਬੂਟਾ।
250 ਬੂਟਾ ਅੱਜ ਹੋਰ ਲਾ ਰਹੇ ਹੋ। ਇੱਕ ਵਾਰੀ ਤਾੜੀ ਤਾਂ ਬਣਦੀ ਹੈ ਬਈ। ਦੇਖੋ, ਇੰਨਾ ਸ਼ਲਾਘਾਯੋਗ ਕਦਮ ਹੈ। ਸਾਡਾ ਜੀਵਨ ਵੀ, ਮੈਂ ਇਹ ਕਹਿਣਾ ਦੋਸਤੋ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਸਾਡਾ ਸਾਰਿਆਂ ਦਾ ਜੀਵਨ ਸੈਲਫਲੈਸ ਹੋਣਾ ਚਾਹੀਦਾ ਹੈ। ਅਸੀਂ ਦੂਸਰਿਆਂ ਲਈ ਜੀਣ ਦੀ ਕਲਾ ਜਾਣੀਏ, ਅਸੀਂ ਦੂਸਰਿਆਂ ਲਈ ਜੀਣ ਦੀ ਤਮੰਨਾ ਰੱਖੀਏ। ਇਸੀ ਤਰ੍ਹਾਂ ਇਹ ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਦੇ ਤਮਾਮ ਮੈਂਬਰ, ਜਿਹੜੇ ਕਿ ਕੁਝ ਸੀਨੀਅਰ ਸਿਟੀਜ਼ਨ ਵੀ ਨੇ, ਕੁਝ ਯੰਗ ਵੀ ਨੇ, ਸਾਰਿਆਂ ਦਾ ਇੱਕ ਮਿਕਸਚਰ ਹੈ ਔਰ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਅੱਛਾ ਸੁਪਰਡੈਂਟ ਸਾਹਿਬ, ਹੋਰ ਅੱਜ ਇਹ ਤਾਂ ਤੁਸੀਂ ਅੱਜ ਪੌਦਾ ਲਾ ਰਹੇ ਹੋ, ਭਵਿੱਖ ਵਿੱਚ ਤੁਹਾਡੇ ਕੀ ਪ੍ਰੋਗਰਾਮ ਨੇ?
ਭਵਿੱਖ ਦੇ ਵਿੱਚ ਸਾਡੇ ਪ੍ਰੋਗਰਾਮ
ਕਿਆ ਇੱਥੇ ਕੋਈ ਝੂਟੇ ਝਾਟੇ ਲਾਉਣ ਦਾ, ਬੱਚਿਆਂ ਦੇ ਵਾਸਤੇ ਵੀ ਕੁਝ ਹੈ?
ਅਸੀਂ ਸਰਕਾਰ ਦੇ ਨਾਲ ਤਾਲਮੇਲ ਕੀਤਾ ਹੈ।
ਨਗਰ ਨਿਗਮ ਨੇ ਇੱਕ ਐਸਟੀਮੇਟ ਪਾਸ ਕੀਤਾ ਹੈ, ਜਿਹਦੇ ਵਿੱਚ ਇੱਥੇ ਤਿੰਨ ਜਿਮ, ਤਿੰਨ ਬੱਚਿਆਂ Gym, children park, gazebo ਤੇ ਇਹਦੇ ਵਿੱਚ ਅੰਡਰਗਰਾਉਂਡ ਪਾਈਪ ਤੇ ਬੈਠਣ ਵਾਸਤੇ ਬੈਂਚ, ਇਹ ਜਲਦੀ ਕੰਮ ਸ਼ੁਰੂ ਹੋਣ ਜਾ ਰਿਹਾ ਹੈ।
Open gym, open gym. Very good. ਵਾਹ ਜੀ, ਬਹੁਤ ਅੱਛੀ ਗੱਲ ਹੈ। ਦੇਖੋ, ਸਰਕਾਰਾਂ ਦੇ ਕੰਮ ਤਦ ਹੀ ਸਫਲ ਹੁੰਦੇ ਨੇ ਜਦ ਆਮ ਪਬਲਿਕ ਦੀ ਸ਼ਮੂਲੀਅਤ ਹੋਵੇ। ਜਦ ਤੱਕ ਆਮ ਪਬਲਿਕ ਦੀ ਸ਼ਮੂਲੀਅਤ ਨਹੀਂ ਹੋਏਗੀ, ਸਰਕਾਰਾਂ ਵੀ ਕੁਝ ਨਹੀਂ ਕਰ ਸਕਦੀਆਂ। ਸਰਕਾਰਾਂ ਵੀ ਲੋਕਾਂ ਦੀ ਸੋਚ ਦੇ ਮੁਤਾਬਕ, ਲੋਕਾਂ ਦੀ ਮੰਗਾਂ ਦੇ ਮੁਤਾਬਕ ਆਪਣੀ ਪਲੈਨਿੰਗ ਕਰਦੀਆਂ ਨੇ। ਸੋ ਮੈਂ ਡਾਕਟਰ ਬਲਬੀਰ ਸਿੰਘ ਔਰ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਲੋਕਾਂ ਦੀ ਇਸ ਪੀੜਾ ਨੂੰ ਸਮਝਿਆ ਔਰ ਇਸ ਇਲਾਕੇ ਨੂੰ ਖੂਬਸੂਰਤ ਇੱਕ ਪਾਰਕ ਦਿੱਤਾ ਹੈ ਔਰ ਜਿਸ ਵਿੱਚ ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਹੈ। ਆਓ ਆਪਾਂ ਹੋਰ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਮੈਂ ਡਾਕਟਰ ਅਜੇ ਹਾਂ ਜੀ।
ਡਾਕਟਰ ਅਜੇ ਜੀ, ਤੁਸੀਂ ਇਹ ਜਿਹੜੀ ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਹੈ, ਇਹਦੇ ਨਾਲ ਤੁਸੀਂ ਕਿੰਨੇ ਸਾਲਾਂ ਤੋਂ ਜੁੜੇ ਹੋਏ ਹੋ?
ਮੈਂ ਪਿਛਲੇ ਤਕਰੀਬਨ ਸਾਲ ਤੋਂ ਜੁੜਿਆ ਹੋਇਆ ਜੀ, ਜਦੋਂ ਸੁਸਾਇਟੀ ਬਣੀ ਹੈ।
ਹਾਂਜੀ।
ਤੇ ਮੈਨੂੰ ਇੱਕ ਹੀ ਲੱਗਦਾ ਹੈ ਕਿ ਜਿੰਨੇ ਕੁ ਬੂਟੇ ਅਸੀਂ ਜਦੋਂ ਲਾਉਂਦੇ ਹਾਂ, ਤਾਂ ਬੂਟੇ ਨੂੰ ਬਣਾਉਣ ਦਾ ਕੰਮ ਉਨਾ ਹੀ ਹੈ ਜਿੰਨਾ ਅਸੀਂ ਇੱਕ ਬੇਟੇ ਨੂੰ ਜਾਂ ਬੱਚੇ ਨੂੰ ਆਪਾਂ ਪੈਦਾ ਬੱਚਿਆਂ ਵਾਂਗੂ ਪਾਲਣਾ ਪੈਂਦਾ ਹੈ।
ਬਿਲਕੁਲ, ਇਹ ਬੱਚਿਆਂ ਵਾਂਗ ਪਾਲਣੇ ਪੈਂਦੇ ਨੇ।
ਤੇ ਉਹ ਕੰਮ ਜਿਹੜਾ ਹੈਗਾ, ਜੇ ਕੋਈ ਬੂਟੇ ਲੱਗ ਜਾਂਦੇ ਨੇ ਜਾਂ ਇੱਕ ਕੈਂਪੇਨ ਅਸੀਂ ਦੇਖੀ ਹੈ, ਲੱਗਦੀ ਹੈ, ਲਾ ਕੇ ਚਲੇ ਜਾਂਦੇ ਨੇ। ਜਦ ਤੱਕ ਉਹਨੂੰ ਬਣਾਉਣ ਵਾਸਤੇ, ਜਦ ਤੱਕ ਉਹਨੂੰ ਬਹਿਣ ਵਾਸਤੇ ਬੰਦੇ ਨਹੀਂ ਬੈਠਦੇ ਜਾਂ ਉਹਨੂੰ ਪਾਣੀ ਨਹੀਂ ਪੈਂਦਾ, ਤਾਂ ਉਹਨੂੰ ਸਟਾਰਟਿੰਗ ਦੇ ਵਿੱਚ ਬਿਲਕੁਲ ਇੱਕ ਬੱਚਿਆਂ ਵਾਂਗੂ ਕਰਨ ਵਾਲਾ ਕੰਮ।
ਬਿਲਕੁਲ, ਬਿਲਕੁਲ, ਬਿਲਕੁਲ।
ਉਹੀ ਸਾਡੀ ਸੁਸਾਇਟੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਇਹਨੂੰ ਮੇਨਟੇਨ ਕੀਤਾ ਜਾਵੇ, ਤਾਂ ਕਿ ਇਸ ਚੀਜ਼ ਜਿਹੜੀ ਕਮੀ ਹੈ ਪੂਰੀ ਹੋ ਸਕੇ। ਇਸ ਏਰੀਏ ਦੇ ਵਿੱਚ ਪਾਰਕ ਦੀ ਕਮੀ ਸੀਗੀ, ਉਹ ਕਮੀ ਵੀ ਪੂਰੀ ਹੋ ਰਹੀ ਹੈ, ਨਾਲ ਦੀ ਨਾਲ ਜਿਹੜਾ ਵਾਤਾਵਰਨ ਦੀ ਸਾਫ਼ ਸਫਾਈ, ਹਰ ਚੀਜ਼ ਦਾ ਕੰਮ ਹੋ ਰਿਹਾ ਹੈ। ਐਂਡ ਮੈਂ ਥੈਂਕਫੁਲ ਹਾਂ ਕਿ ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਜਿਹੜੇ ਸਾਡੇ ਮੈਂਬਰਸ ਨੇ, ਇੰਨਾ ਟਾਈਮ ਕੱਢਦੇ ਨੇ, ਸਾਰਾ ਕੁਝ ਕਰਕੇ ਇਸ 'ਤੇ ਕੰਟਰੀਬਿਊਸ਼ਨ ਕਰਦੇ ਨੇ। ਸਾਡੇ ਕੋਲ ਜਿੰਨੀ ਕੰਟਰੀਬਿਊਸ਼ਨ ਹੋ ਸਕਦੀ ਹੈ, ਅਸੀਂ ਸਾਰੇ ਕਰਦੇ ਹਾਂ ਤੇ ਚਾਹੁੰਦੇ ਹਾਂ ਕਿ ਸਾਫ਼ ਸੁਥਰਾ ਤੇ ਵਧੀਆ ਪਾਰਕ ਬਣੇ ਆਉਣ ਵਾਲੇ
ਬਿਲਕੁਲ, ਬਹੁਤ ਬਹੁਤ ਅੱਛੀ ਗੱਲ ਹੈ ਡਾਕਟਰ ਸਾਹਿਬ। ਇਨਸਾਨ ਦਾ ਜੀਵਨ ਇੱਕ ਰੁੱਖ ਵਾਂਗ ਹੋਣਾ ਚਾਹੀਦਾ ਹੈ। ਜਿਵੇਂ ਰੁੱਖ ਛਾਂ ਦਿੰਦਾ ਹੈ, ਫਲ ਦਿੰਦਾ, ਲੱਕੜੀ ਦਿੰਦਾ, ਪਰ ਕਿਸੇ ਨੂੰ ਕੁਝ ਨਹੀਂ ਕਹਿੰਦਾ। ਚਾਹੇ ਉਹਨੂੰ ਕੋਈ ਵੱਟਾ ਮਾਰੇ, ਚਾਹੇ ਉਹਦੀ ਕੋਈ ਟਾਹਣੀ ਤੋੜੇ, ਪਰ ਉਹ ਇੱਕ ਸ਼ਾਂਤ ਹੈ। ਸਾਡਾ ਜੀਵਨ ਵੀ ਇਸੀ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਸਾਨੂੰ ਰੁੱਖਾਂ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ ਹੈ। ਸਾਡੇ ਜੀਵਨ 'ਚ ਸਰਲਤਾ ਆਉਣੀ ਚਾਹੀਦੀ ਹੈ, ਸਾਡੇ ਜੀਵਨ ਦੇ ਅੰਦਰ ਮਾਨਵਤਾ ਆਉਣੀ ਚਾਹੀਦੀ ਹੈ। ਸਾਡੇ ਜਦ ਤੱਕ ਇਨਸਾਨੀਅਤ ਨਹੀਂ ਆਏਗੀ, ਮੈਂ ਸਮਝਦਾ ਅਸੀਂ ਜੀਣਾ ਦਾ ਕੋਈ ਹੱਕ ਅਦਾ ਨਹੀਂ ਕਰਦੇ। ਆਓ ਆਪਾਂ ਹੋਰ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ। ਮੌਸਮ ਵੀ ਬੜਾ ਸੁਹਾਣਾ ਹੁੰਦਾ ਜਾ ਰਿਹਾ ਹੈ। ਸੁਹਾਣਾ ਹੋਵੇ ਕਿਉਂ ਨਾ, ਕਿਉਂਕਿ ਰੱਬ ਵੀ ਦੇਖਦਾ ਹੈ ਕਿ ਮੇਰੇ ਪਿਆਰੇ ਕਿੰਨਾ ਲੋਕ ਦੂਸਰਿਆਂ ਲਈ ਕੰਮ ਕਰਨ ਲਈ ਬਿਲਕੁਲ ਤਤਪਰ ਨੇ ਔਰ ਦੂਸਰਿਆਂ ਲਈ ਛਾਂਦਾਰ ਫਲਦਾਰ ਪੌਦੇ ਲਗਾ ਰਹੇ ਨੇ। ਤਾਂ ਉਹ ਇੱਕ ਬਦਲੀ ਜਿਹੀ ਵੀ ਆ ਗਈ ਸਾਡੇ ਤੇ, ਬਲੈਸਿੰਗ ਹੈ ਉਸ ਪਰਮਾਤਮਾ ਦੀ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਦਾ ਆਪਣੇ ਬਸੰਤ ਰਿਤੂ ਕਲੱਬ ਦੀ। ਜਦਾਂ ਵੀ ਅਸੀਂ ਪੌਦੇ ਲਾਏ ਨੇ ਤਾਂ ਬਾਰਿਸ਼ ਜ਼ਰੂਰ ਹੁੰਦੀ ਹੈ, ਜਾਂ ਉਸ ਦਿਨ ਹੋ ਜੇ, ਚਾਹੇ ਉਹ ਅਗਲੇ ਦਿਨ ਹੋ ਜੇ। ਇਹ ਸਾਡਾ 24 ਸਾਲ ਦਾ ਤਜਰਬਾ ਹੈ। ਸਾਨੂੰ ਖੁਸ਼ੀ ਹੁੰਦੀ ਹੈ ਕਿ ਪਰਮਾਤਮਾ ਸਾਡੇ ਕੰਮ ਨੂੰ ਸਵੀਕਾਰ ਕਰ ਰਹੇ ਨੇ। ਆਓ ਗੱਲ ਕਰਦੇ ਹਾਂ। ਹਾਂਜੀ ਸਰਦਾਰ ਜੀ, ਤੁਹਾਡਾ ਸ਼ੁਭ ਨਾਮ?
ਨਿਰਮਲ ਸਿੰਘ।
ਸਰਦਾਰ ਨਿਰਮਲ ਸਿੰਘ ਜੀ, ਮੈਂ ਤਾਂ ਪਹਿਲਾਂ ਤੁਹਾਨੂੰ ਮੁਬਾਰਕ ਦਿੰਦਾ ਆਦਰਸ਼ ਪਾਰਕ ਵੈਲਫੇਅਰ ਸੁਸਾਇਟੀ ਨੂੰ, ਬਹੁਤ ਅੱਛਾ ਕੰਮ ਕਰ ਰਹੇ ਹੋ ਤੁਸੀਂ। ਸਮਾਜ ਲਈ ਜੀਣ ਦੀ ਜਿਹੜੀ ਤਮੰਨਾ ਤੁਹਾਡੇ ਅੰਦਰ, ਮੈਂ ਉਹਦੀ ਸ਼ਲਾਘਾ ਕਰਦਾ ਹਾਂ। ਤਾਂ ਤੁਸੀਂ ਇਹ ਸਾਰਾ ਸੁਸਾਇਟੀ ਬਣਾਈ ਹੈ, ਤਾਂ ਤੁਸੀਂ ਫਾਈਨਾਂਸ ਕਿਵੇਂ ਕਰਦੇ ਹੋ?
ਇਹ ਫਾਈਨਾਂਸ ਅਸੀਂ ਸਾਰੇ ਐਕਚੁਅਲੀ ਅੱਛੀਆਂ ਪੋਸਟਾਂ ਤੋਂ ਰਿਟਾਇਰ ਹੋਏ ਹੋਏ ਨੇ, ਜੋ ਇਸ ਪਾਰਕ ਨਾਲ ਜੁੜੇ ਹੋਏ ਨੇ।
ਹਾਂਜੀ।
ਉਹ ਅਸੀਂ ਆਪਣੀ ਜੇਬ ਦੇ ਵਿੱਚੋਂ ਫਿਲਹਾਲ ਸਾਰੇ ਕਰ ਰਹੇ ਹਾਂ। ਕੋਈ ਜਿਸ ਤਰ੍ਹਾਂ ਜਿੰਨੀ ਕੁ ਉਹਦੀ ਸਮਰੱਥਾ ਹੁੰਦੀ ਆ, ਜਿਵੇਂ ਸਾਡੇ ਸੈਕਟਰੀ ਸਾਹਿਬ ਦੀ ਸਮਰੱਥਾ, ਉਹ ਉਹਨਾਂ ਦਿੰਦੇ ਨੇ। ਕਈ ਸਾਡੇ ਚੋਂ ਵੀ 5-5 ਹਜ਼ਾਰ ਰੁਪਇਆ ਵੀ ਦੇ ਕੇ।
ਸਵੈ ਇੱਛਾ ਅਨੁਸਾਰ ਜਿੰਨੀ ਜਿਹਦੀ ਕੋਈ ਇੱਛਾ ਹੈ, ਉਹ ਕੰਟਰੀਬਿਊਟ ਕਰਦਾ ਹੈ।
ਹਾਂ, ਇੱਕ ਮੈਂਬਰਸ਼ਿਪ ਅਸੀਂ 5500 ਰੁਪਇਆ ਜ਼ਰੂਰ ਰੱਖਿਆ
ਅੱਛੀ ਗੱਲ ਹੈ, ਤਾਂ ਹੀ ਕੰਮ ਹੋਣਗੇ।
ਹਾਂ, ਪਰ ਅਸੀਂ ਜਾਣੀ ਕਿ ਉਹ ਮੈਂਬਰਸ਼ਿਪ ਤਾਂ ਇੱਕ ਸਾਡੀ ਮੁੱਢਲੀ ਉਹਦੇ ਕਰਕੇ ਆ, ਇੱਕ ਕੰਡੀਸ਼ਨ ਆ। ਅਦਰਵਾਈਜ਼ ਅਸੀਂ ਆਪਣੀ ਡੋਨੇਸ਼ਨ ਦੇਈ ਜਾਂਦੇ, ਕੋਈ 5000 ਦਿੰਦਾ, ਕੋਈ ਇਸ ਤੋਂ 10,000 ਦਿੰਦਾ।
ਚਲੋ, ਇਹ ਤਾਂ ਰਹੀ ਤੁਹਾਡੀ ਡੋਨੇਸ਼ਨ ਵਾਲੀ ਗੱਲ।
ਜੀ।
ਪਰ ਚਲਦੇ ਚਲਦੇ ਸਾਡੇ ਦਰਸ਼ਕ ਜਿੰਨੇ ਵੀ ਸਾਡੇ ਚੈਨਲ ਨੂੰ ਦੇਖਦੇ ਨੇ, ਤਾਂ ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਵਾਂ, ਸਾਡਾ ਚੈਨਲ 30-35 ਕੰਟਰੀਆਂ ਵਿੱਚ ਲੋਕ ਵੇਖਦੇ ਨੇ। ਤਾਂ ਤੁਸੀਂ ਚਲਦੇ ਚਲਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵਾਤਾਵਰਨ ਦੇ ਸੰਬੰਧ ਵਿੱਚ?
ਨਹੀਂ, ਅਸੀਂ ਤਾਂ ਜੇ ਰੁੱਖ ਲਾਵਾਂਗੇ ਤਾਂ ਅਸੀਂ ਆਪਣੀ ਜ਼ਿੰਦਗੀ ਜੀਵਾਂਗੇ, ਅਦਰ ਸਾਹ ਦਾ ਨਹੀਂ, ਜੇ ਰੁੱਖਾਂ ਤੋਂ ਬਿਨਾਂ ਸਾਹ ਲੈਣਾ ਹੀ ਪ੍ਰੋਬਲਮ ਦੀ ਆ ਜਾਏਗੀ।
ਬਿਲਕੁਲ, ਬਿਲਕੁਲ।
ਹਾਂ, ਸਾਡੀ ਇਹ ਕੋਸ਼ਿਸ਼ ਆ ਵੀ ਜਿਹੜਾ ਪਾਰਕ ਆ, ਅਸੀਂ ਪਟਿਆਲੇ ਦਾ ਸਭ ਤੋਂ ਬੈਸਟ ਪਾਰਕ ਬਣਾ ਕੇ ਰਹੀਏ।
ਇਹ ਬਣ ਗਿਆ ਜੀ, ਤੁਹਾਡੇ ਉੱਦਮ ਨਾਲ ਬਣ ਗਿਆ, ਦਿਖ ਰਿਹਾ ਹੈ।
ਹਾਂ, ਸਾਡੀ ਬੜੀ ਸੋਹਣੀ ਟੀਮ ਆ ਜਿਹੜੀ ਇਹ ਸਰਦੀ 'ਚ ਧੁੰਦਾਂ ਦੇ ਵਿੱਚ ਵੀ, ਗਰਮੀ 'ਚ, ਜੂਨ ਜੁਲਾਈ ਦੇ ਮਹੀਨੇ 'ਚ, ਜਦੋਂ ਕਿ ਅਸੀਂ ਏਸੀ 'ਚ ਵੜੇ ਬੈਠੇ ਹੁੰਦੇ ਹਾਂ, ਸਾਰੇ ਇਹ ਪਾਣੀ ਪਾਉਂਦੇ ਰਹੇ ਨੇ।
ਬਿਲਕੁਲ, ਬਿਲਕੁਲ।
ਤੇ ਕੋਈ ਸਰਕਾਰ ਸਾਨੂੰ ਬਹੁਤ ਸਹਿਯੋਗ ਦੇ ਰਹੀ ਆ।
ਬਿਲਕੁਲ,
ਇਸ ਕਰਕੇ ਅਸੀਂ ਵੀ ਇਹਨੂੰ ਸਭ ਤੋਂ ਪਟਿਆਲੇ ਦਾ, ਸਾਡੀ ਆਸ ਆ ਸੁਸਾਇਟੀ ਸਾਰੇ ਮੈਂਬਰ ਮਿਲ ਕੇ ਇਹਨੂੰ ਪਟਿਆਲੇ ਦਾ ਸਭ ਤੋਂ ਇੱਕ ਨੰਬਰ ਪਾਰਕ ਲਿਆਉਣਗੇ।
ਬਿਲਕੁਲ, ਬਣ ਜਾਏਗਾ, ਇਹ ਤਾਂ ਬਣ ਗਿਆ ਜੀ, ਮੈਂ ਤਾਂ ਕਹਿੰਦਾ ਬਣ ਗਿਆ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਗੱਲ ਆਪਣੇ ਦਿਲ ਦੇ ਭਾਵ ਸ਼ੇਅਰ ਕਰਾਂਗਾ। ਜਦ ਇਨਸਾਨ ਕੋਈ ਰੁੱਖ ਲਾਉਂਦਾ ਹੈ ਤਾਂ ਉਹ ਜਦ ਵੱਡਾ ਹੁੰਦਾ, ਜਦ ਤੁਸੀਂ ਉਹਦੇ ਕੋਲੋਂ ਲੰਘਦੇ ਹੋ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਉਹ ਤੁਹਾਡੇ ਨਾਲ ਗੱਲ ਜ਼ਰੂਰ ਕਰਦਾ ਹੈ। ਔਰ ਤੁਹਾਡਾ ਮਨ ਵੀ ਕਰਦਾ ਹੈ ਵੀ ਹਾਂ, ਇਹ ਬੂਟਾ ਮੈਂ ਲਾਇਆ ਸੀ, ਤਾਂ ਤੁਸੀਂ ਵੀ ਉੱਥੇ ਰੁਕੋਗੇ, 2 ਮਿੰਟ ਲਈ ਜ਼ਰੂਰ ਰੁਕੋਗੇ। ਤਾਂ ਬਹੁਤ ਬਹੁਤ ਸ਼ੁਕਰੀਆ।
ਇੱਕ ਮਿੰਟ ਹੋਰ।
ਹਾਂਜੀ, ਹਾਂਜੀ।
ਅਸਲ ਵਿੱਚ ਕਿ ਨਾ, ਅਸੀਂ ਤੁਹਾਡੀ ਜਿਹੜੀ ਰੁਕਣ ਦੀ ਗੱਲ ਕਰ ਰਹੇ ਹੋ, ਅਸੀਂ ਸਵੇਰੇ, ਦੁਪਹਿਰੇ, ਸ਼ਾਮ ਜੇ ਪਾਰਕ ਦਾ ਗੇੜਾ ਹੀ ਨਾ ਲਾਈਏ, ਸਾਨੂੰ ਐਂ ਜੇ ਲੱਗਦਾ ਵੀ ਅੱਜ
ਬੇਚੈਨੀ ਹੋ ਜਾਂਦੀ ਹੈ।
ਅਸੀਂ ਗੇੜਾ ਜ਼ਰੂਰ ਲਾਉਂਦੇ ਹਾਂ।
ਤੁਹਾਨੂੰ ਪਤਾ ਕਿ ਮੇਰੇ ਇੱਥੇ ਸਾਡੇ ਘੱਟੋ ਘੱਟ 5000 ਬੱਚੇ ਸੀ ਉਰੇ, ਜਮਾਏ ਹੋਏ ਨੇ।
ਉਹਨਾਂ ਅਸੀਂ ਬੱਚਿਆਂ ਦਾ ਖਿਆਲ ਨਹੀਂ ਰੱਖਦੇ ਰਹੇ ਜਿੰਨਾ ਅਸੀਂ ਹੁਣ ਬੂਟਿਆਂ ਦਾ ਸਾਨੂੰ ਹੋ ਗਿਆ।
ਬਿਲਕੁਲ। ਦੋਸਤੋ, ਇਹੀ ਇੱਕ ਪ੍ਰੇਮ ਹੈ ਵਾਤਾਵਰਨ ਦੇ ਸੰਬੰਧੀ ਸਾਨੂੰ। ਆਓ ਆਪਾਂ ਦੁਨੀਆ ਦੇ ਲੋਕਾਂ ਲਈ ਜੀਣਾ ਸਿੱਖੀਏ। ਆਓ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਪੌਦੇ ਲਗਾਈਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਕੋਸਣ ਨਾ। ਜਿੱਥੇ ਅਸੀਂ ਪੌਦੇ ਲਗਾਉਣੇ ਨੇ, ਉਹਦੇ ਨਾਲ ਨਾਲ ਅਸੀਂ ਜਲ ਵੀ ਬਚਾਉਣਾ ਹੈ, ਕਿਉਂਕਿ ਜੇ ਜਲ ਹੈ ਤਾਂ ਕੱਲ੍ਹ ਹੈ। ਤਾਂ ਦੋਸਤੋ, ਅੱਜ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਆਪਣਾ ਸ਼ੁਭ ਨਾਮ?
ਗੁਲਜ਼ਾਰ ਸਿੰਘ, ਕੰਪਨੀ ਕਮਾਂਡਰ ਜੀ।
ਅੱਛਾ, ਵਾਹ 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 ਵਾਹ, ਕਿਆ ਬਾਤ ਹੈ। ਗੁਲਜ਼ਾਰ ਸਿੰਘ ਜੀ, ਤੁਸੀਂ ਕਿੰਨੇ ਸਮੇਂ ਤੋਂ ਇਸ ਪਾਰਕ ਵੈਲਫੇਅਰ ਨਾਲ ਜੁੜੇ ਹੋਏ ਹੋ, ਸੁਸਾਇਟੀ ਨਾਲ?
ਜਦੋਂ ਤੋਂ ਇੱਥੇ ਪਾਰਕ ਬਣਿਆ।
ਉਦੋਂ ਦੇ?
ਉਦੋਂ ਦੇ ਨਾਲ ਹੀ ਹੈ।
ਅੱਛਾ, ਤੁਸੀਂ ਹੋਰ ਕੁਝ ਕਹਿਣਾ ਚਾਹੋਗੇ ਵਾਤਾਵਰਨ ਦੇ ਸੰਬੰਧੀ ਜਾਂ ਆਪਣੀ ਸੁਸਾਇਟੀ ਦੇ ਬਾਰੇ ਕੁਝ ਕਹਿਣਾ ਚਾਹੋਗੇ ਤਾਂ ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਵੀ ਜੋ ਦਰਖਤ ਲਾਉਂਦੇ ਆ, ਇਹ ਸਾਨੂੰ ਜੰਮਣ ਤੋਂ ਲਾ ਕੇ ਮਰਨ ਤੱਕ ਸਾਡੀ ਸਹਾਇਤਾ ਕਰਦੇ ਨੇ।
ਬਿਲਕੁਲ।
ਜਦੋਂ ਜੰਮਦੇ ਹਾਂ, ਜਦੋਂ ਵੀ ਸਾਡੀ ਸਹਾਇਤਾ ਕਰਦੇ ਨੇ, ਆਕਸੀਜਨ ਮਿਲਦੀ ਆ ਸਾਨੂੰ, ਸਾਰਾ ਕੁਝ ਮਿਲਦਾ। ਜਦੋਂ ਮਰਦੇ ਹਾਂ, ਉਦੋਂ ਵੀ ਸਾਨੂੰ ਇਹ ਲੱਕੜੀਆਂ ਕੰਮ ਦਿੰਦੀਆਂ ਨੇ।
ਗੁਲਜ਼ਾਰ ਸਿੰਘ ਜੀ, ਮੈਂ ਕਿਤੇ ਲਿਖਿਆ ਸੀ, ਰੁੱਖ ਕੰਮ ਆਉਣਗੇ ਤੇਰੇ ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ। ਦੋਸਤੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਅੱਛਾ ਲੱਗਿਆ ਸਾਰਿਆਂ ਨਾਲ ਆਪਾਂ ਵਿਚਾਰ ਸਾਂਝੇ ਕੀਤੇ। ਔਰ ਜਦ ਇਹ ਸਾਡੇ ਦਰਸ਼ਕ ਇਹ ਦੇਖਣਗੇ, ਵੀਡੀਓ ਦੇਖਣਗੇ, ਤਾਂ ਉਹਨਾਂ ਦੇ ਮਨ ਵਿੱਚ ਉਤਸ਼ਾਹ ਪੈਦਾ ਹੋਏਗਾ ਕਿ ਉਹ ਵੀ ਪੌਦੇ ਲਾ ਕੇ ਵਾਤਾਵਰਣ ਦੀ ਸੇਵਾ ਕਰਨ। ਮੈਂ ਇੱਕ ਵਾਰੀ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਜਿਹੜਾ ਸਾਡਾ Rajesh sharma Basant ritu YouTube channel ਹੈ, ਮੋਨੋਟਾਈਜ਼ ਚੈਨਲ ਹੈ, ਉਸ ਨੂੰ ਸਬਸਕ੍ਰਾਈਬ ਕਰਨਾ। ਇਹ ਵੀਡੀਓ ਜਦ ਵੀ ਤੁਸੀਂ ਦੇਖੋ, ਇਸ ਨੂੰ ਜ਼ਰੂਰ ਸ਼ੇਅਰ ਕਰਨਾ ਕਿ ਤੁਹਾਡੇ ਇਹ ਵਿਚਾਰ ਹੋਰ ਲੋਕਾਂ ਤੱਕ ਵੀ ਪਹੁੰਚਣ, ਹੋਰ ਲੋਕ ਵੀ ਵਾਤਾਵਰਣ ਨੂੰ ਬਚਾਉਣ ਲਈ ਵਾਤਾਵਰਣ ਅੱਗੇ ਆਉਣ ਔਰ ਵੱਧ ਤੋਂ ਵੱਧ ਪੌਦੇ ਲਗਾ ਕੇ ਵਾਤਾਵਰਣ ਦੀ ਸੇਵਾ ਕਰਨ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਦੋਸਤੋ।